ਫਿਰੋਜ਼ਪੁਰ ਦਾ ਸਿਵਲ ਹਸਪਤਾਲ ਬਣਿਆ ਜੰਗ ਦਾ ਮੈਦਾਨ, ਗੁੰਡਾਗਰਦੀ ਦਾ ਹੋਇਆ ਨੰਗਾ ਨਾਚ। ਧੂ ਧੂ ਕੇ ਕੁੱਟੀਆਂ ਹਸਪਤਾਲ ਦੇ ਵਿੱਚ ਜਨਾਨੀਆਂ, ਕਵਰੇਜ ਕਰਨ ਗਏ ਪੱਤਰਕਾਰਾਂ ਦੇ ਨਾਲ ਵੀ ਹੋਈ ਕੁੱਟਮਾਰ। ਫਿਰੋਜ਼ਪੁਰ ਅੰਦਰ ਕਾਨੂੰਨ ਦਾ ਖੌਫ ਇਸ ਕਦਰ ਲੋਕਾਂ ਦੇ ਵਿੱਚ ਖਤਮ ਹੋ ਚੁੱਕਿਆ ਕਿ ਹੁਣ ਸਰਕਾਰੀ ਅਦਾਰਿਆਂ ਦੇ ਵਿੱਚ ਵੀ ਗੁੰਡਾਗਰਦੀ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾ ਰਿਹਾ। ਮਾਮਲਾ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਤੋਂ ਬਾਅਦ ਇੱਕ ਧਿਰ ਨੇ ਸਿਵਲ ਹਸਪਤਾਲ ਦੇ ਵਿੱਚ ਦੂਸਰੀ ਧਿਰ ਦੇ ਨਾਲ ਗੁੰਡਾਗਰਦੀ ਕੀਤੀ ਅਤੇ ਜਨਾਨੀਆਂ ਨੂੰ ਧੂ ਧੂ ਕੇ ਕੁੱਟਿਆ ਗਿਆ, ਜਿਸ ਦੀ ਜਾਣਕਾਰੀ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ।
ਮੈਨੂੰ ਇਹਨਾਂ ਨੇ ਭੱਠੇ ਤੇ ਬੁਲਾਇਆ। ਭੱਠੇ ਮਾਲਕ ਨੇ ਜਿਹੜਾ ਭੱਠਾ ਜਿਹਨੇ ਲਿਖਾਇਆ ਵਾ ਕਿ ਭਾਈ ਇੱਥੇ ਆ, ਇਹਨਾਂ ਦਾ ਫੈਸਲਾ ਕਰਾ ਦੇ ਦੋ ਧਿਰਾਂ ਦਾ। ਜਦੋਂ ਮੈਂ ਗਈ ਉੱਥੇ ਮੈਨੂੰ ਬਹਾ ਕੇ ਕੁਰਸੀ ਤੇ ਇਹਨਾਂ ਨੇ ਮੈਨੂੰ ਨਾ ਉਲਟਾ ਦਿੱਤਾ, ਮੇਰੀਆਂ ਬਾਹਾਂ ਵੀ ਬੰਨ੍ਹ ਦਿੱਤੀਆਂ ਤੇ ਮੈਨੂੰ ਇਹਨਾਂ ਨੇ ਬਹੁਤ ਤਰ੍ਹਾਂ ਇਹਨਾਂ ਨੇ ਮਾਰਿਆ, ਬਹੁਤ ਮਾਰਿਆ। ਤੇ ਜਿਹੜਾ ਮੇਰੇ ਨਾਲ ਮੁੰਡਾ ਗਿਆ ਸੀ, ਉਹਨੇ ਭੱਜ ਕੇ ਫੋਨ ਫਾਨ ਕੀਤੇ, ਮੁੰਡੇ ਆਏ, ਮੈਨੂੰ ਛੁਡਾ ਕੇ ਲੈ ਗਏ। ਜਦੋਂ ਛੁਡਾ ਕੇ ਲੈ ਗਏ ਤੇ ਮੈਨੂੰ ਇਹਨਾਂ ਨੇ ਆਖਿਆ ਵੀ ਚੱਲ ਭਾਈ ਤੈਨੂੰ ਦਾਖਲ ਕਰਾਈਏ। ਜਦੋਂ ਅਸੀਂ ਗੁਰੂ ਸਾਹਿਬ ਦੇ ਵਿੱਚ ਪਹੁੰਚੇ ਤੇ ਉੱਥੇ ਬਹੁਤ ਭੀੜ ਸੀ ਇਹਨਾਂ ਦੀ, ਸਾਰੇ ਪਰਿਵਾਰਾਂ ਦੀ। ਫਿਰ ਮੈਨੂੰ ਕਹਿੰਦੇ, ਡਰਾਈਵਰ ਸਾਹਿਬ ਨੂੰ ਕਹਿੰਦੇ ਵੀ ਤੂੰ ਫਿਰੋਜ਼ਪੁਰ ਸਾਡੇ ਨਾਲ ਚੱਲ ਕਿ ਉੱਥੇ ਇਹਨੂੰ ਮਾਤਾ ਨੂੰ ਦਾਖਲ ਕਰਵਾ ਦਿੰਨੇ ਆ। ਅਜੇ ਅਸੀਂ ਗੱਲਬਾਤ ਹੀ ਕਰਨੀ ਸੀ ਡਾਕਟਰ ਨਾਲ ਤੇ ਇਹ ਸਾਡੇ ਪਿੱਛੇ ਆ ਗਏ ਤੇ ਇਹਨਾਂ ਮੇਰੇ ਮੁੰਡੇ ਨੂੰ ਵੀ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ। ਤੇ ਡਾਕਟਰ ਸਾਹਿਬ ਨੇ ਵੀਡੀਓ ਬਣਾ ਕੇ ਸਾਰੀ ਵਾਇਰਲ ਕੀਤੀ ਫਿਰਦੀ ਆ। ਮੈਨੂੰ ਕਹਿੰਦੀ ਮਾਤਾ ਤੂੰ ਬੈਠ ਜਾ, ਤੈਨੂੰ ਹੋਰ ਨਹੀਂ ਮਾਰਦੇ, ਹੁਣ ਗਏ ਚਲੇ ਭੱਜ ਗਏ ਆ। ਤੇ ਮੁਲਾਜ਼ਮਾਂ ਨੂੰ ਖਬਰ ਹੋਈ, ਜਿਹੜੇ ਸਾਡਾ ਡਰਾਈਵਰ ਤੇ ਜਿਹੜਾ ਸਾਡਾ ਹੋਰ ਬੰਦਾ ਭਰਾ ਨਾਲ ਆਇਆ ਸੀ, ਭੱਜ ਕੇ ਥਾਣੇ ਗਏ, ਪੁਲਿਸ ਲੈ ਕੇ ਆਏ ਤੇ ਮੇਰੀ ਜਾਨ ਬਚੀ। ਨਹੀਂ ਤਾਂ ਇਹ ਤਾਂ ਅਜੇ ਵੀ ਹੁਣ ਵੀ ਦੋ ਤਿੰਨ ਗੁੰਡੇ ਆਏ ਆ ਮਗਰ, ਉਹ ਦੇਖ ਕੇ ਪੁਲਿਸ ਨੂੰ ਤੇ ਭੱਜ ਗਏ ਆ। ਇੱਕ ਪਿੰਡ ਦਾ ਸਰਪੰਚ ਏ ਲਖਵੀਰ ਸਿੰਘ, ਜਸਵੀਰ ਸਿੰਘ, ਇੱਕ ਦਾ ਨਾਂ ਹੈਗਾ ਏ ਮੁਖਤਿਆਰ ਸਿੰਘ। ਇਹਨਾਂ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ, ਅੰਦਰ ਆਏ, ਪੁਲਿਸ ਨੂੰ ਵੇਖਿਆ ਤੇ ਭੱਜ ਗਏ। ਪੁਲਿਸ ਬਹੁਤ ਵਿਚਾਰੀ ਮਗਰ ਭੱਜੀ ਭੁੱਜੀ ਫਿਰੀ ਏ, ਪਰ ਨਹੀਂ ਹੱਥੇ ਆਏ, ਉੱਡ ਗਏ। ਕੁੜੀਆਂ ਵੀ ਬਹੁਤ ਮਾਰਿਆ ਕੁੜੀਆਂ ਨੇ। ਮੁੰਡਾ
ਕਿੱਦਾਂ ਬਦਮਾਸ਼ੀ ਕੀਤੀ ਗਈ, ਕਿਸ ਤਰ੍ਹਾਂ ਦੀ ਬਦਮਾਸ਼ੀ?
ਮੁੰਡਾ ਮਾਸਟਰ ਇਹਨਾਂ ਦਾ, ਮਾਤਾ ਦਾ ਮੁੰਡਾ ਹੈ ਤੇ ਮੈਂ ਮਾਤਾ ਦੀ ਭੈਣ ਬਣੀ ਹੋਈ ਆ। ਜਿਹੜੀ ਮਾਤਾ ਦੀ ਕੁੜੀ, ਉਹਦਾ ਮੈਂ ਰਿਸ਼ਤਾ ਕਰਾਇਆ ਫੌਜੀ ਨੂੰ, ਉਹ ਮੇਰਾ ਭਤੀਜਾ ਹੈ।
ਇਹ ਕਹਿੰਦੇ ਨੇ ਤੂੰ ਉਹਦੇ ਹੱਕ 'ਚ ਬੋਲਦੀ ਆ, ਸਾਡੇ ਹੱਕ 'ਚ ਨਹੀਂ ਤੂੰ ਬੋਲਦੀ। ਤੇ ਮੈਂ ਆਖਿਆ 25 ਸਾਲਾਂ ਤੋਂ ਬੇਦਖਲ ਕੀਤਾ ਹੋਇਆ ਤੇ ਤੇਰੇ ਹੱਕ ਕਿਹੜਾ ਰਹੇਗਾ? ਤੂੰ ਮਾਂ ਦਾ ਜੁੰਡੇ ਪੱਟੇ, ਤੂੰ ਮਾਂ ਦਾ ਵਾਲੀਆਂ ਲਾਹੀਆਂ, ਤੂੰ ਪਿਓ ਦਾ ਮੋਢਾ ਤੋੜਿਆ, ਪਿਓ ਇਹਦੇ ਹਾਵੇ ਨਾਲ ਮੁੱਕ ਗਿਆ। ਤੇ ਮੈਨੂੰ ਕਹਿੰਦਾ ਤੈਨੂੰ ਨਿਬੜਾਂਗੇ ਜਿਹੜੀਆਂ ਤੂੰ ਗੱਲਾਂ ਦੱਸ ਰਹੀ ਹੈ।
ਇਹਨਾਂ ਦਾ ਵਿਚਾਰੀ ਦਾ ਇਹਨੂੰ ਇੱਥੇ ਦਾਖਲ ਕਰਨਾ ਏ। ਇਹਨੇ ਦਾਖਲ ਵਿਚਾਰੀ ਅਜੇ ਨਹੀਂ ਹੋਈ ਬੀਬੀ, ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿਤੇ ਵੀ ਇਹ ਫਿਰੋਜ਼ਪੁਰ ਨੂੰ ਗਏ ਨੇ ਦਾਖਲ ਹੋਣ। ਉੱਥੇ ਪਹਿਲਾਂ ਉੱਥੇ ਹਸਪਤਾਲ ਥਾਣੇ ਇਹਨਾਂ ਨੂੰ ਥਾਣਾ ਆਪਣਾ ਹਸਪਤਾਲ ਬੰਨਿਆ, ਹਸਪਤਾਲ ਵਿੱਚ ਰੈਫਰ ਉਹਨਾਂ ਰੈਫਰ ਕਰਨਾ ਸੀ, ਉਹਨਾਂ ਨੂੰ ਵੀ ਕਹਿ ਦਿੱਤਾ ਵੀ ਨਾ ਰੈਫਰ ਕਰੋ। ਇਹ ਵਿਚਾਰੇ ਕਹਿੰਦੇ ਵੀ ਅਸੀਂ ਕਿਤੇ ਤਾਂ ਦਾਖਲ ਹੋਣਾ ਹੀ ਹੈ, ਬਚਣਾ ਹੈ। ਇਹ ਬੀਬੀ ਦੇ ਗੁੱਜੀ ਮਾਰੇ, ਰੀੜ੍ਹ ਦੀ ਹੱਡੀ ਤੇ ਵੀ ਸੱਟਾਂ ਲੱਗੀਆਂ ਨੇ ਇਹਦੇ, ਬਹੁਤ ਕੁਛ ਇਹਦੇ ਵਿਚਾਰੀ ਨਾਲ ਹੋਇਆ ਹੈ। ਇਸ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ, ਸ਼ਰੇਆਮ ਗੁੰਡਾਗਰਦੀ ਇੱਥੇ ਵੇਖ ਹੀ ਰਹੇ ਜੇ। ਅਸੀਂ ਆਏ ਆ ਤੇ ਅਸੀਂ ਵੇਖਿਆ ਵੀ ਇਹ ਕੀ ਹੋ ਰਿਹਾ ਹੈ। ਜਦੋਂ ਅਸੀਂ ਤਾਂ ਇਹਦੇ ਸਾਈਡ ਤੇ ਮੇਰੇ ਨਾਲ ਮੇਰੇ ਆਏ ਸੀ ਭਤੀਜਾ ਮੇਰਾ, ਸਾਨੂੰ ਕਹਿੰਦੇ ਵੀ ਆਪਾਂ ਵੇਖ ਤੇ ਆਈਏ, ਚੱਲੀਏ ਵੀ ਕੀ ਬਣਿਆ ਇਹਨਾਂ ਨਾਲ। ਇਹ ਵਿਚਾਰੀ ਬੀਬੀ ਦਾ ਤਾਂ ਬੁਰਾ ਹਾਲ ਹੋਇਆ, ਇਹਨੂੰ ਕੁੱਟ-ਕੁੱਟ ਕੇ ਇੱਥੇ ਮਾਰੀ ਕੁੱਟੀ ਬੈਠੇ ਸੀ। ਫਿਰ ਪੁਲਿਸ ਨੂੰ ਇਹ ਗਏ, ਆਪਣਾ ਇਹਦਾ ਲੜਕਾ ਗਿਆ, ਪੁਲਿਸ ਲੈ ਕੇ ਆਇਆ। ਪੁਲਿਸ ਨੇ ਆ ਕੇ ਸਾਰੀ ਸੱਚਾਈ ਸੁਣੀ। ਇਸ ਕਰਕੇ ਇਹਦੀ ਕਾਨੂੰਨੀ ਕਾਰਵਾਈ ਉਹਨਾਂ ਸਾਰਿਆਂ ਤੇ ਬਣਨੀ ਚਾਹੀਦੀ ਏ। ਤੇ ਇਸ ਤਰ੍ਹਾਂ ਜੇ ਗੁੰਡਾਗਰਦੀ ਰਹੀ ਤੇ ਪਿੰਡਾਂ ਵਿੱਚ ਮਾਹੌਲ ਬਹੁਤ ਖਰਾਬ ਹੋ ਚੁੱਕਾ।
ਘਟਨਾ ਦਾ ਪਤਾ ਚੱਲਦੇ ਮੌਕੇ ਤੇ ਥਾਣਾ ਸਿਟੀ ਦੀ ਪੁਲਿਸ ਪਹੁੰਚੀ। ਉਹਨਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ।
ਇਹ ਸਿਵਲ ਹਸਪੀਟਲ ਦੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ ਸਿਵਲ ਹਸਪੀਟਲ ਦੇ ਵਿੱਚ ਕੋਈ ਝਗੜਾ ਵਗੈਰਾ ਹੋ ਰਿਹਾ। ਉਸ ਝਗੜੇ ਨੂੰ ਮਤਲਬ ਉਹਦੇ ਸੰਬੰਧ ਦੇ ਵਿੱਚ ਮੈਂ ਇੱਥੇ ਆਇਆ ਤੇ ਇੱਥੇ ਗੁਰਮੀਤ ਕੌਰ ਵਾਈਫ ਆਫ ਕੁਲਵੰਤ ਸਿੰਘ, ਜੋ ਮਹਿਲਾ ਮੰਡਲ ਦੀ ਪ੍ਰਧਾਨ ਆ, ਤੇ ਇਹ ਕਿਸੇ ਉੱਥੇ ਭੱਠੇ ਤੇ ਇਹਨਾਂ ਦੀਆਂ ਦੋ ਧਿਰਾਂ ਦੇ ਤੇ ਗੁਰੂ ਹਰਸਹਾਏ ਦੇ ਏਰੀਏ ਦੇ ਵਿੱਚ ਦੋ ਧਿਰਾਂ ਦੇ ਆਪਸ ਵਿੱਚ ਜਿਹੜੀ ਇਹਨਾਂ ਦੀ ਕਿਤੇ ਲੜਾਈ ਹੋਈ ਜਾਂ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ ਆਈ ਸਾਨੂੰ। ਇਹਨਾਂ ਦੇ ਦੱਸਣ ਦੇ ਮੁਤਾਬਕ ਆ ਉੱਥੇ ਇਹਨਾਂ ਦੀ ਦੋਨਾਂ ਦੀ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹ ਉੱਥੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜੀ ਦੂਜੀ ਇਹਨਾਂ ਦੀ ਐਂਟੀ ਪਾਰਟੀ ਸੀ, ਉਹਨਾਂ ਨੇ ਕਿਤੇ ਉੱਥੇ ਦਾਖਲ ਨਹੀਂ ਹੋਣ ਦਿੱਤਾ। ਉੱਥੋਂ ਇਹ ਇੱਥੇ ਆਏ ਨੇ। ਇਹਨਾਂ ਦੇ ਦੱਸਣ ਮੁਤਾਬਕ ਕਿ ਹੁਣ ਅਸੀਂ ਇੱਥੇ ਦੀ ਕੈਮਰੇ ਦੀ ਸੀਸੀਟੀਵੀ ਆਪਣੇ ਫੁਟੇਜ ਦੇਖੀ ਹੈ। ਫੁਟੇਜ ਦੇ ਵਿੱਚ ਜਿਹੜੀ ਹੈ ਇੱਕ ਲੇਡੀਜ਼ ਹੈ ਤੇ ਇੱਕ ਨਾਲ ਇੱਕ ਲੇਡੀਜ਼ ਖੜੀ ਹੈ, ਉਹ ਇਹਦੀ ਜਿਹੜੀ ਹੈ ਕੁੱਟਮਾਰ ਕਰ ਰਹੇ ਨੇ। ਹੁਣ ਇਹ ਡਾਕਟਰ ਸਾਹਿਬ ਦੇ ਕੋਲ ਗਏ ਨੇ। ਇੱਥੇ ਡਾਕਟਰ ਸਾਹਿਬ ਸਾਨੂੰ ਜਿਹੋ ਜਿਹੀ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਮਿਲੀ ਜਾਣਕਾਰੀ ਦੇ ਮੁਤਾਬਿਕ ਪਤਾ ਲੱਗਿਆ ਕਿ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਦੇ ਪਿੰਡ ਮੋਹਨ ਕੇ ਉਤਾੜ ਦੇ ਵਿੱਚ ਭੱਠੇ ਦੇ ਰੌਲੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਇਹ ਝਗੜਾ ਹੋਇਆ ਸੀ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।